ਗੁਰਦੁਆਰਾ ਸ਼੍ਰੀ ਮਹਿਤਿਆਣਾ ਸਾਹਿਬ, ਇੱਥੇ ਜੋ ਵੀ ਸੱਚੇ ਮਨ ਨਾਲ ਨਤਮਸਤਕ ਹੁੰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਕਹਿੰਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜੇ ਤੋਂ ਬਾਅਦ ਇੱਥੇ ਆਪਣੇ ਸਿੰਘਾਂ ਦੇ ਨਾਲ ਆਏ ਸੀ। ਉਹਨਾਂ ਨੇ ਇੱਥੇ 21 ਦਿਨ ਬਤੀਤ ਕੀਤੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਾਤਨ ਕੁਰਲਾ ਤੇ ਇਸ਼ਨਾਨ ਕੀਤਾ ਸੀ। ਇਸ ਗੁਰੂ ਘਰ ਵਿੱਚ ਸਿੰਘਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦਾ ਵਰਣਨ ਦੇਖਣਯੋਗ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿੰਜ ਸਾਡੇ ਸਿੰਘਾਂ ਨੇ ਮਾਨਵਤਾ ਦੀ ਰੱਖਿਆ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ। ਬਰਨਾਲਾ ਤੋਂ bureau report, daily post Punjabi. Gurdwara Shri Mehtiana Sahib, ਇੱਥੇ ਜੋ ਵੀ ਸੱਚੇ ਮਨ ਨਾਲ ਨਤਮਸਤਕ ਹੁੰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਕਹਿੰਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜੇ ਤੋਂ ਬਾਅਦ ਇੱਥੇ ਆਪਣੇ ਸਿੰਘਾਂ ਦੇ ਨਾਲ ਆਏ ਸੀ। ਉਹਨਾਂ ਨੇ ਇੱਥੇ 21 ਦਿਨ ਬਤੀਤ ਕੀਤੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਾਤਨ ਕੁਰਲਾ ਤੇ ਇਸ਼ਨਾਨ ਕੀਤਾ ਸੀ। ਇਸ ਗੁਰੂ ਘਰ ਵਿੱਚ ਸਿੰਘਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦਾ ਵਰਣਨ ਦੇਖਣਯੋਗ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿੰਜ ਸਾਡੇ ਸਿੰਘਾਂ ਨੇ ਮਾਨਵਤਾ ਦੀ ਰੱਖਿਆ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ। ਬਰਨਾਲਾ ਤੋਂ bureau report, daily post Punjabi. Gurdwara Shri Mehtiana Sahib, ਇੱਥੇ ਜੋ ਵੀ ਸੱਚੇ ਮਨ ਨਾਲ ਨਤਮਸਤਕ ਹੁੰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਕਹਿੰਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜੇ ਤੋਂ ਬਾਅਦ ਇੱਥੇ ਆਪਣੇ ਸਿੰਘਾਂ ਦੇ ਨਾਲ ਆਏ ਸੀ। ਉਹਨਾਂ ਨੇ ਇੱਥੇ 21 ਦਿਨ ਬਤੀਤ ਕੀਤੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਾਤਨ ਕੁਰਲਾ ਤੇ ਇਸ਼ਨਾਨ ਕੀਤਾ ਸੀ। ਇਸ ਗੁਰੂ ਘਰ ਵਿੱਚ ਸਿੰਘਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦਾ ਵਰਣਨ ਦੇਖਣਯੋਗ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿੰਜ ਸਾਡੇ ਸਿੰਘਾਂ ਨੇ ਮਾਨਵਤਾ ਦੀ ਰੱਖਿਆ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ। ਬਰਨਾਲਾ ਤੋਂ bureau report, daily post Punjabi. Gurdwara Shri Mehtiana Sahib, ਇੱਥੇ ਜੋ ਵੀ ਸੱਚੇ ਮਨ ਨਾਲ ਨਤਮਸਤਕ ਹੁੰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਕਹਿੰਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜੇ ਤੋਂ ਬਾਅਦ ਇੱਥੇ ਆਪਣੇ ਸਿੰਘਾਂ ਦੇ ਨਾਲ ਆਏ ਸੀ। ਉਹਨਾਂ ਨੇ ਇੱਥੇ 21 ਦਿਨ ਬਤੀਤ ਕੀਤੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਾਤਨ ਕੁਰਲਾ ਤੇ ਇਸ਼ਨਾਨ ਕੀਤਾ ਸੀ। ਇਸ ਗੁਰੂ ਘਰ ਵਿੱਚ ਸਿੰਘਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦਾ ਵਰਣਨ ਦੇਖਣਯੋਗ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿੰਜ ਸਾਡੇ ਸਿੰਘਾਂ ਨੇ ਮਾਨਵਤਾ ਦੀ ਰੱਖਿਆ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ। ਬਰਨਾਲਾ ਤੋਂ bureau report, daily post Punjabi. Gurdwara Shri Mehtiana Sahib, ਇੱਥੇ ਜੋ ਵੀ ਸੱਚੇ ਮਨ ਨਾਲ ਨਤਮਸਤਕ ਹੁੰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਕਹਿੰਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜੇ ਤੋਂ ਬਾਅਦ ਇੱਥੇ ਆਪਣੇ ਸਿੰਘਾਂ ਦੇ ਨਾਲ ਆਏ ਸੀ। ਉਹਨਾਂ ਨੇ ਇੱਥੇ 21 ਦਿਨ ਬਤੀਤ ਕੀਤੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਾਤਨ ਕੁਰਲਾ ਤੇ ਇਸ਼ਨਾਨ ਕੀਤਾ ਸੀ। ਇਸ ਗੁਰੂ ਘਰ ਵਿੱਚ ਸਿੰਘਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦਾ ਵਰਣਨ ਦੇਖਣਯੋਗ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿੰਜ ਸਾਡੇ ਸਿੰਘਾਂ ਨੇ ਮਾਨਵਤਾ ਦੀ ਰੱਖਿਆ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ।
ਬਰਨਾਲਾ ਤੋਂ bureau report, daily post Punjabi. Gurdwara Shri Mehtiana Sahib, ਇੱਥੇ ਜੋ ਵੀ ਸੱਚੇ ਮਨ ਨਾਲ ਨਤਮਸਤਕ ਹੁੰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਕਹਿੰਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜੇ ਤੋਂ ਬਾਅਦ ਇੱਥੇ ਆਪਣੇ ਸਿੰਘਾਂ ਦੇ ਨਾਲ ਆਏ ਸੀ। ਉਹਨਾਂ ਨੇ ਇੱਥੇ 21 ਦਿਨ ਬਤੀਤ ਕੀਤੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਦਾਤਨ ਕੁਰਲਾ ਤੇ ਇਸ਼ਨਾਨ ਕੀਤਾ ਸੀ। ਇਸ ਗੁਰੂ ਘਰ ਵਿੱਚ ਸਿੰਘਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦਾ ਵਰਣਨ ਦੇਖਣਯੋਗ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਸਕਦੇ ਹੋ ਕਿੰਜ ਸਾਡੇ ਸਿੰਘਾਂ ਨੇ ਮਾਨਵਤਾ ਦੀ ਰੱਖਿਆ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ। ਬਰਨਾਲਾ ਤੋਂ bureau report, daily post Punjabi.